ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਗਿਆਰਾਂ ਵਜੇ ਦਾ, ਗਿਆਰਾਂ ਵੱਜ ਚੁੱਕੇ ਨੇ। ਮੈਂ ਲੈ ਕੇ ਆਈ ਬਾਹਰੋਂ ਉਤਾਰ ਕੇ ਕੱਪੜੇ, ਸਵੇਰੇ ਕੱਪੜੇ ਧੋਤੇ ਸੀਗੇ, ਬੱਦਲਵਾਈ ਸੀ ਸਵੇਰੇ, ਤਾਂ ਕਰਕੇ ਥੋੜਾ ਲੇਟ ਸੁੱਕ ਗਏ, ਨਹੀਂ ਤਾਂ ਆਲਮੋਸਟ ਦਸ ਵਜੇ ਤੱਕ ਸਾਰੇ ਕੱਪੜੇ ਸੁੱਕ ਜਾਂਦੇ ਨੇ ਜਦੋਂ ਧੁੱਪ ਪੂਰੀ ਤੇਜ਼ ਹੁੰਦੀ ਹੈ। ਪਰ ਅੱਜ ਬੱਦਲ ਸੀ ਸਵੇਰੇ, ਇਸ ਕਰਕੇ ਕੱਪੜੇ ਥੋੜ੍ਹੇ ਅੱਜ ਲੇਟ ਸੁੱਕੇ ਨੇ, ਪਰ ਹੁਣ ਸਾਰੇ ਸੁੱਕ ਚੁੱਕੇ ਨੇ, ਉਤਾਰ ਲਏ। ਜਦੋਂ ਤੱਕ ਮੈਂ ਸਾਰੇ ਕੱਪੜੇ ਉਤਾਰ ਕੇ ਅੰਦਰ ਨਾ ਲਿਆਵਾਂ, ਮੈਨੂੰ ਸਬਰ ਨਹੀਂ ਆਉਂਦਾ। ਫਿਰ ਮੇਰਾ ਕੱਪੜਿਆਂ 'ਤੇ ਗੇੜਾ ਹੀ ਰਹਿੰਦਾ, ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਮੈਂ ਕੱਪੜਿਆਂ ਵੱਲ ਜਾਂਦੀ ਹਾਂ, ਅਲਟਾ ਪਲਟੀ ਕਰਦੀ ਹਾਂ ਉਹਨਾਂ ਦੇ, ਜਿਹੜੇ ਕੋਈ ਨੇਫਾ, ਕੋਈ ਕਿਸੇ ਦਾ ਕੁਛ ਗਿੱਲਾ, ਉਹ ਧੁੱਪ ਕਣੀ ਕਰ ਦਿੰਦੀ ਹਾਂ, ਉਲਟਾ ਦਿੰਦੀ ਹਾਂ, ਐਂ ਤੁਰੀ ਫਿਰਦੇ ਕੱਪੜਿਆਂ 'ਤੇ। ਹੁਣ ਸਾਰੇ ਕੱਪੜੇ ਅੰਦਰ ਆ ਗਏ, ਹੁਣ ਮੈਨੂੰ ਸਬਰ ਆਊਗਾ। ਬਸ ਹੁਣ ਮੈਂ ਬੈਠ ਕੇ ਤੈਅ ਕਰ ਦਿੰਦੀ ਹਾਂ। ਕੁਛ ਪਹਿਲਾਂ ਉਤਾਰ ਕੇ ਲੈ ਕੇ ਆਈ ਸੀ, ਉਹ ਪ੍ਰੈਸ ਵਾਲੇ ਅਲੱਗ ਕਰੇ ਪਏ ਨੇ, ਕੁਛ ਇਹਨਾਂ 'ਚ ਨੇ ਪ੍ਰੈਸ ਵਾਲੇ। ਜਿਵੇਂ ਸ਼ਰਟਸ ਵਗੈਰਾ ਕਾਟਨ ਦੇ ਕੱਪੜੇ ਨੇ ਪ੍ਰੈਸ ਵਾਲੇ, ਮੈਂ ਅਲੱਗ ਹੀ ਰੱਖ ਦੂੰ ਚੇਅਰ 'ਤੇ। ਫਿਰ ਸ਼ਾਮ ਨੂੰ ਦੁਪਹਿਰ ਤੋਂ ਬਾਅਦ ਇਹਨਾਂ ਨੂੰ ਕਰੂੰਗੀ ਪ੍ਰੈਸ। ਕੱਪੜੇ ਸੁੱਕ ਚੁੱਕੇ ਨੇ। ਅੱਜ ਨਾ ਸਵੇਰੇ ਬੱਦਲ ਸੀ, ਕੱਪੜੇ ਥੋੜ੍ਹੇ ਲੇਟ ਸੁੱਕੇ ਨੇ। ਬਸ ਇਸ ਤਰ੍ਹਾਂ ਦੇ ਕੁਛ ਕੰਮ ਧੰਦੇ ਨੇ। ਹੁਣ ਕੱਪੜੇ ਧੋ ਲਓ ਤਾਂ ਪ੍ਰੈਸ ਵਾਲੇ ਹੋ ਜਾਂਦੇ ਨੇ। ਹੁਣ ਦੁਪਹਿਰ ਤੋਂ ਬਾਅਦ ਇਹਨਾਂ ਨੂੰ ਪ੍ਰੈਸ ਕਰਨਾ ਪਊਗਾ। ਕਾਟਨ ਦੇ ਕੱਪੜੇ ਤਾਂ ਪ੍ਰੈਸ ਬਿਨਾਂ ਬਿਲਕੁਲ ਹੀ ਨਹੀਂ ਪੈਂਦੇ ਹੈਗੇ। ਤੇ ਇਹ ਵਾਲੇ ਤੈਅ ਕਰਕੇ ਰੱਖਦਾ, ਫਿਰ ਮੈਨੂੰ ਸਬਰ ਆਊਗਾ, ਫਿਰ ਮੈਨੂੰ ਐਂ ਲੱਗੂ ਵੀ ਹਾਂ ਮੇਰੇ ਕੰਮ ਖਤਮ ਹੁਣ ਹੋ ਗਏ, ਹੈ ਨਾ। ਜਦੋਂ ਤੱਕ ਕੱਪੜੇ ਸਾਂਭ ਜਾਣਗੇ। ਕੱਪੜੇ ਵੀ ਮੈਨੂੰ ਐਂ ਹੁੰਦਾ ਵੀ ਸਾਰੇ ਮੈਂ ਤੈਅ ਵਾਲੇ ਅਲਮਾਰੀਆਂ 'ਚ ਟਿਕਾ ਦਾਂ, ਪ੍ਰੈਸ ਵਾਲੇ ਅਲੱਗ ਕਰਦਾ, ਵੀ ਸਾਰੇ ਸੌਰਟ ਆਊਟ ਕਰਦਾ, ਫਿਰ ਮੈਨੂੰ ਲੱਗੂ ਮੇਰਾ ਕੰਮ ਖਤਮ। ਤੇ ਬਸ ਇਸ ਤੋਂ ਬਾਅਦ ਫਿਰ ਮੈਂ ਕਰਦੀ ਆਪਣਾ ਰੈਸਟ, ਪਾਠ, ਵੀਡੀਓ ਐਡਿਟ ਸਾਰੇ, ਫਿਰ ਆਪਣਾ ਫ੍ਰੀ ਟਾਈਮ ਇੰਜੋਏ ਕਰ ਦਿਆਂਗੇ। ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲਾਂ। ਜੋ ਵਲੌਗ ਸ਼ੁਰੂ ਕੀਤਾ ਹੋਵੇ ਨਾ, ਫਿਰ ਆਪਾਂ ਨੂੰ ਅੱਗੇ ਕੰਟੀਨਿਊ ਕਰਨਾ ਈਜ਼ੀ ਰਹਿੰਦਾ, ਪਤਾ ਹੁੰਦਾ ਵੀ ਕਿ ਆਪਾਂ ਵਲੌਗ ਸ਼ੁਰੂ ਕੀਤਾ ਹੋਇਆ, ਆਪਾਂ ਅੱਗੇ ਵਲੌਗ ਬਣਾਉਣਾ। ਤੇ ਕਈ ਵਾਰ ਤਾਂ ਮੈਨੂੰ ਵਲੌਗ ਬਣਾਉਣ ਦੀ, ਵੀਡੀਓ ਸ਼ੂਟ ਕਰਨ ਦੀ ਇੰਨੀ ਘੋਲ ਹੋ ਜਾਂਦੀ ਹੈ ਨਾ, ਸੁਸਤੀ ਜਿਹੀ ਪੈ ਜਾਂਦੀ ਵੀ ਚਲੋ ਛੱਡੋ ਪਰੇ, ਐਂ ਹੋ ਜਾਂਦਾ। ਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਲੂ ਸੈਂਡਵਿਚ ਦੀ ਰੈਸਪੀ। ਜੋ ਵੀ ਸਮਾਨ ਇਹਦੇ ਵਾਸਤੇ ਚਾਹੀਦਾ ਸੀ ਮੈਂ ਤਿਆਰ ਕਰ ਲਿਆ। ਸਬਜ਼ੀਆਂ ਤੇ ਆਲੂ ਮੈਸ਼ ਕਰੇ ਹੋਏ। ਸਬਜ਼ੀਆਂ ਵਿੱਚ ਮੈਂ ਪਨੀਰ ਲਿਆ, ਫਰੋਜ਼ਨ ਮਟਰ, ਬਰੀਕ ਕੱਟਿਆ ਹੋਇਆ ਪਿਆਜ਼ ਤੇ ਫਰੋਜ਼ਨ ਕੋਰਨ ਲਏ ਨੇ। ਆਲੂ ਨੂੰ ਆਪਾਂ ਮੈਸ਼ ਕਰ ਲਿਆ ਉਬਾਲ ਕੇ, ਤੇ ਸਬਜ਼ੀਆਂ ਆਪਾਂ ਜੋ ਇਹਦੇ ਵਿੱਚ ਪਾਉਣੀਆਂ ਨੇ ਆਪਾਂ ਤਿਆਰ ਕਰ ਲਈਆਂ। ਮਟਰ ਫਰੋਜ਼ਨ ਨੇ, ਉਬਾਲਣ ਦੀ ਲੋੜ ਨਹੀਂ, ਆਲਰੇਡੀ ਉਬਲੇ ਮਟਰ ਹੀ ਹੁੰਦੇ ਨੇਗੇ। ਤੇ ਇਹ ਆਪਾਂ ਪਾਵਾਂਗੇ ਇਹਦੇ ਵਿੱਚ ਸਮਾਨ। ਤੁਸੀਂ ਚਾਹੋ ਤਾਂ ਬਰੀਕ ਕੱਟੀ ਹੋਈ ਗਾਜਰ ਜਾਂ ਕੋਈ ਹੋਰ ਚੀਜ਼ ਵੀ, ਗੋਭੀ ਕੱਦੂਕਸ ਕਰਕੇ ਉਹ ਵੀ ਪਾ ਸਕਦੇ ਹੋਗੇ। ਤੇ ਆਲੂਆਂ ਵਿੱਚ ਮੈਂ ਸਿੰਪਲ ਨਮਕ ਮਿਰਚੀ ਪਾਇਆ ਗਾ, ਹੋਰ ਕੁਛ ਨਹੀਂ ਇਹਦੇ ਵਿੱਚ ਪਾਇਆ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਬਸ ਸਟਫਿੰਗ ਨੂੰ ਆਪਾਂ ਬ੍ਰੈਡ ਦੇ ਸਲਾਈਸ 'ਤੇ ਰੱਖ ਦਾਂਗੇ। ਸਲਾਈਸ 'ਤੇ ਪਹਿਲਾਂ ਤੁਸੀਂ ਸੌਸ ਲਗਾ ਲਓ, ਕੈਚਅਪ ਲਗਾ ਲਓ, ਚਾਹੇ ਕੋਈ ਮਿਊਨੀਸ ਲਗਾ ਲਓ ਆਪਦੇ ਟੇਸਟ ਦੀ। ਉੱਪਰ ਮੈਂ ਸਟਫਿੰਗ ਰੱਖਤੀ ਆਲੂਆਂ ਦੀ, ਉੱਪਰ ਮੈਂ ਪਨੀਰ ਦੇ ਪੀਸ ਰੱਖਤੇ। ਪਨੀਰ ਦੇ ਪੀਸ ਨੂੰ ਮੈਂ ਆਲੂਆਂ ਦੇ ਵਿੱਚ ਨਹੀਂ ਮਿਕਸ ਕਰਦੀ ਹੁੰਦੀ, ਫਿਰ ਉਹ ਆਲੂ ਮਿਕਸ ਕਰਨ ਲੱਗੇ ਨਾ ਟੁੱਟ ਜਾਂਦੇ ਨੇ, ਇਸ ਕਰਕੇ ਮੈਂ ਅਲੱਗ ਤੋਂ ਉੱਪਰ ਰੱਖਤੇ। ਇਹਨੂੰ ਆਪਾਂ ਰੱਖ ਦਾਂਗੇ ਗ੍ਰਿਲਰ 'ਚ ਬਣਨ ਲਈ। ਗ੍ਰਿਲਰ 'ਚ ਮੈਂ ਬਣਾ ਲਿਆ ਸੈਂਡਵਿਚ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਸੈਂਡਵਿਚ ਬਣਦਾ, ਬਹੁਤ ਟੇਸਟੀ। ਅਤੇ ਸਬਜ਼ੀਆਂ ਪਾ ਕੇ, ਪਨੀਰ ਪਾ ਕੇ ਤੁਸੀਂ ਇਹਨੂੰ ਹੈਲਦੀ ਕਰ ਸਕਦੇ ਹੋ। ਇਹ ਨਹੀਂ ਹੈਗਾ ਆਲੂ ਅਨਹੈਲਦੀ ਹੁੰਦੇ ਨੇ, ਆਲੂ ਵੀ ਹੈਲਦੀ ਹੀ ਹੁੰਦੇ ਨੇ, ਪਰ ਜੇ ਆਪਾਂ ਉਹਨੂੰ ਇੱਕ ਲਿਮਿਟ 'ਚ ਖਾਈਏ, ਕਦੇ ਕਦੇ ਖਾਈਏ। ਕਈ ਆਪਾਂ ਕਹਿ ਦਿੰਦੇ ਨੇ ਵੀ ਆਲੂਆਂ ਨਾਲ ਭਾਰ ਨਹੀਂ ਘਟਦਾ, ਪਰ ਜ਼ਿਆਦਾ ਨਾ ਖਾਓ, ਆਲੂ ਖਾ ਲਓ। ਆਲੂਆਂ ਦੇ ਵਿੱਚ ਆਪਾਂ ਹੋਰ ਸਮਾਨ ਪਾ ਕੇ ਉਹਨੂੰ ਹੈਲਦੀ ਵੀ ਬਣਾ ਸਕਦੇ ਹਾਂ।
ਜ਼ਰੂਰੀ ਨਹੀਂ ਹੈਗਾ ਵੀ ਆਲੂ ਵਾਲੇ ਸੈਂਡਵਿੱਚ ਅਨਹੈਲਦੀ ਹੁੰਦੇ ਨੇ। ਸਾਡੇ ਘਰੇ ਵੀ ਅੱਜ ਬਹੁਤ ਬਹੁਤ ਸਾਲਾਂ ਬਾਅਦ ਆਲੂ ਸੈਂਡਵਿੱਚ ਬਣੇ। ਜਦੋਂ ਬੱਚੇ ਛੋਟੇ ਹੁੰਦੇ ਸੀ ਨਾ, ਉਦੋਂ ਬਣਦੇ ਹੁੰਦੇ ਸੀਗੇ, ਅਤੇ ਹੁਣ ਮੈਂ ਬਹੁਤ ਘੱਟ ਬਣਾਉਣ ਲੱਗੀ। ਬਸ ਉਹਨੂੰ ਫਿਰ ਐਂ ਹੁੰਦਾ ਵੀ ਕੋਈ ਹੈਲਦੀ ਚੀਜ਼ ਖਾ ਲਈਏ, ਸਬਜ਼ੀਆਂ ਖਾ ਲਈਏ। ਪਰ ਅੱਜ ਫਿਰ ਮੈਨੂੰ ਦਵਿੰਦਰ ਕਹਿੰਦੇ ਆਲੂ ਵਾਲਾ ਸੈਂਡਵਿੱਚ ਬਣਾਓ, ਵੀ ਹੁਣ ਕਿੰਨਾ ਟਾਈਮ ਹੋ ਗਿਆ ਆਲੂ ਵਾਲਾ ਨਹੀਂ ਬਣਾਇਆ। ਅੱਗੇ ਤਾਂ ਬੱਚੇ ਸਕੂਲ ਜਾਂਦੇ ਸੀ, ਟਿਊਸ਼ਨ ਤੋਂ ਆਉਂਦੇ ਜਾਂਦੇ ਇਹੋ ਜਿਹੀਆਂ ਚੀਜ਼ਾਂ ਬਣਦੀਆਂ ਰਹਿੰਦੀਆਂ ਸੀ, ਬੱਚਿਆਂ ਨੂੰ ਆਲੂ ਬਹੁਤ ਪਸੰਦ ਹੁੰਦੇ ਨੇ। ਅਤੇ ਹੁਣ ਬਹੁਤ ਟਾਈਮ ਬਾਅਦ ਅੱਜ ਬਣਾਇਆ ਅਤੇ ਬਹੁਤ ਜ਼ਿਆਦਾ ਟੇਸਟੀ ਲੱਗਿਆ। ਅਤੇ ਹੁਣ ਸੀ ਦੁਪਹਿਰ ਦੇ ਚਾਹ ਤੋਂ ਬਾਅਦ ਦਾ ਟਾਈਮ। ਚਾਹ ਪੀਣ ਤੋਂ ਬਾਅਦ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਜੋ ਕੱਪੜੇ ਪ੍ਰੈਸ ਆ ਧੋਤੇ ਸੀ ਸਵੇਰੇ, ਪ੍ਰੈਸ ਵੀ ਕਰ ਲਏ, ਕਿਉਂਕਿ ਕੰਮ ਫੇਰ ਖਤਮ ਹੋਊਗਾ ਜਦੋਂ ਪ੍ਰੈਸ ਕਰਕੇ ਕੱਪੜੇ ਅਲਮਾਰੀਆਂ ਵਿੱਚ ਟਿਕਾ ਦਾਂਗੇ, ਫੇਰ ਆਪਣਾ ਕੰਮ ਖਤਮ ਹੋਊਗਾ ਵੀ ਕੱਪੜਿਆਂ ਦਾ। ਨਹੀਂ, ਜਿੰਨਾ ਟਾਈਮ ਕੱਪੜੇ ਬਾਹਰ ਪਏ ਨੇ ਓਨਾ ਟਾਈਮ ਤਾਂ ਸਬਰ ਨਹੀਂ ਆਉਂਦਾ, ਲੱਗਦਾ ਵੀ ਹਾਲੇ ਕੰਮ ਖਤਮ ਨਹੀਂ ਹੋਇਆ, ਕੰਮ ਤਾਂ ਹਜੇ ਖਿੰਡਿਆ ਪਿਆ। ਜਿੰਨਾ ਟਾਈਮ ਉਹ ਦਿਖੀ ਜਾਂਦੇ ਨੇ ਨਾ ਆਪ ਨੂੰ, ਫਿਰ ਹੁੰਦਾ ਨਾ ਵੀ ਕੱਪੜੇ ਹਾਲੇ ਪ੍ਰੈਸ ਵਾਲੇ ਪਏ ਨੇ, ਕੱਪੜੇ ਹਜੇ ਪ੍ਰੈਸ ਵਾਲੇ ਪਏ ਨੇ, ਉਹ ਦਿਮਾਗ 'ਚ ਗੱਲ ਵੱਜੀ ਜਾਂਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਜਿੰਨੇ ਕੱਪੜੇ ਹੈਗੇ ਨੇ ਪ੍ਰੈਸ ਕਰਦਾਂ। ਬਾਕੀ ਮੇਰੀ ਆਦਤ ਆ, ਮੈਂ ਨਾਲ ਦੀ ਨਾਲ ਹੀ ਪ੍ਰੈਸ ਕਰ ਦਿੰਦੀ ਹਾਂ। ਫਿਰ ਕਿਤੇ ਜਾਣਾ, ਆਪਾਂ ਨੂੰ ਕੋਈ ਕੱਪੜਾ ਚਾਹੀਦਾ, ਫਿਰ ਮੈਂ ਦੁਬਾਰੇ ਪ੍ਰੈਸ ਕਰਨ ਦੀ ਲੋੜ ਨਹੀਂ, ਉਦੋਂ ਚੱਕੋ ਅਤੇ ਪਾਓ। ਘਰੇ ਵੀ ਜੋ ਵੀ ਆਪਾਂ ਕ ਕੱਪੜੇ ਪਾਉਣੇ ਡੇਲੀ, ਬਸ ਨਹਾਉਣ ਲੱਗੇ ਤੁਸੀਂ ਆਪਦਾ ਇੱਕ ਸੂਟ ਕੱਢ ਲਓ ਅਤੇ ਇਹ ਨਹੀਂ ਹੈਗਾ ਤੁਹਾਨੂੰ ਪ੍ਰੈਸ ਮਾਰਨੀ ਪਊਗੀ, ਹੈ ਨਾ। ਇੰਨੀ ਹਿੰਮਤ ਨਹੀਂ ਹੁੰਦੀ, ਉੱਧਰੋਂ ਆਪਾਂ ਥੱਕੇ ਪਏ ਹੁੰਦੇ, ਉੱਧਰੋਂ ਆਪਾਂ ਸੂਟਾਂ 'ਤੇ ਪ੍ਰੈਸ ਮਾਰੀਏ। ਇਸ ਕਰਕੇ ਮੈਂ ਜਿਸ ਦਿਨ ਮੈਂ ਧੋਣੀ ਆ, ਉਸੇ ਦਿਨ ਹੀ ਪ੍ਰੈਸ ਕਰਕੇ ਰੱਖ ਲੈਂਦੀ ਹਾਂ, ਚਾਹੇ ਉਹ ਘਰੇ ਪਾਉਣ ਵਾਲੇ ਕੱਪੜੇ ਨੇ, ਚਾਹੇ ਉਹ ਆਉਣ ਜਾਣ ਵਾਲੇ ਕੱਪੜੇ ਨੇ। ਇਸ ਤਰ੍ਹਾਂ ਮੈਂ ਤੁਰਤ ਕਦੇ ਨਹੀਂ ਮੈਂ ਪ੍ਰੈਸ ਮਾਰਦੀ, ਉਹ ਮੈਨੂੰ ਬਹੁਤ ਔਖੀ ਲੱਗਦੀ ਤੁਰਤ ਪ੍ਰੈਸ ਮਾਰਨੀ, ਵੀ ਉੱਧਰ ਤਾਂ ਆਪਾਂ ਨੂੰ ਕਿਤੇ ਜਾਣ ਦੀ ਕਾਹਲੀ ਹੁੰਦੀ ਹੈ, ਕੰਮ ਵੀ ਘਰੇ ਆਪਾਂ ਸੰਭਾਲ ਕੇ ਜਾਣਾ ਹੁੰਦਾ, ਉਦੋਂ ਤੁਸੀਂ ਕੱਪੜਿਆਂ 'ਤੇ ਪ੍ਰੈਸ ਮਾਰੋ। ਭੈਣ ਦਾ ਨਾ ਆਹ ਜਿਹੜੇ ਲਾਈਨਰ ਹੁੰਦੇ ਨੇ ਕਿਚਨ 'ਚ ਲਾਉਣ ਵਾਲੇ, ਇਹਨਾਂ ਬਾਰੇ ਸਵਾਲ ਸੀ, ਕਹਿੰਦੇ ਸਾਡੇ ਜਿਹੜੇ ਕਿ ਡਰੋਰਸ 'ਚ ਲੱਗੇ ਹੋਏ ਨੇ ਮੈਟਸ ਇਕੱਠੇ ਹੋ ਜਾਂਦੇ ਨੇ। ਆਹ ਦੇਖੋ, ਆਹ ਬਿਲਕੁਲ ਇਕੱਠਾ ਨਹੀਂ ਹੁੰਦਾ, ਮੈਂ ਡੱਬਾ ਖਿੱਚੂੰਗੀ ਇਕੱਠਾ ਨਹੀਂ ਹੁੰਦਾ। ਆਹ ਦੇਖੋ, ਬਿਲਕੁਲ ਇਕੱਠਾ ਨਹੀਂ ਹੋ ਰਿਹਾ ਹੈਗਾ। ਇਹ ਜਿਹੜੇ ਹੁੰਦੇ ਨਾ ਅਸਲ ਕਿਚਨ ਵਾਸਤੇ, ਇਹ ਦਾਣੇਦਾਰ ਹੁੰਦੇ ਨੇ। ਆਹ ਦੇਖੋ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ, ਦਾਣੇਦਾਰ ਹੁੰਦੇ ਨੇ। ਈਵਨ ਜੇ ਜਿਵੇਂ ਕੱਦੂਕਾਸ ਕਰਦੇ ਹੋਏ ਆਪਣੇ ਨਹੁੰ ਨਹੀਂ ਘਸ ਜਾਂਦੇ, ਉਂਗਲਾਂ ਘਸ ਜਾਂਦੇ ਨੇ, ਇਹ ਐਂ ਡਰ ਹੁੰਦਾ ਆਪਾਂ ਸਾਫ਼ ਕਰਦੇ ਉਂਗਲ ਐਂ ਘਸ ਗਈ ਨਾ, ਉਰੋਂ ਮਾਸ ਉਖੜ ਜਾਂਦਾ। ਇਹ ਇੰਨੇ ਤਿੱਖੇ ਹੁੰਦੇ ਨੇ, ਇੰਨੀ ਚੀਜ਼ ਚੁੱਭਦੀ ਹੈ, ਇਹ ਤਿੱਖੇ ਹੁੰਦੇ ਨੇ, ਇਹ ਕੰਮ ਕਰਦੇ ਹੁੰਦੇ ਨੇ। ਇਹਦੇ ਚੀਜ਼ ਕੋਈ ਫਿਸਲਦੀ ਨਹੀਂ। ਜੇ ਆਪਾਂ ਡਰੋਰ ਇੱਦਾਂ ਆਪਾਂ ਖੋਲ੍ਹਾਂਗੇ ਹੈ ਨਾ, ਆਪਣੇ ਡੱਬੇ ਅੱਗੇ ਡਿੱਗਣਗੇ ਨਹੀਂ। ਐਂਟੀ ਸਲਿੱਪ ਹੁੰਦੇ ਨੇ, ਐਂਟੀ ਸਕਿੱਡ ਕਹਿੰਦੇ ਨੇ, ਐਂਟੀ ਸਲਿੱਪ ਕਹਿੰਦੇ ਨੇ ਇਹਨੂੰ। ਅਤੇ ਚੀਜ਼ਾਂ ਫਿਸਲਦੀਆਂ ਨਹੀਂ ਹੈਗੀਆਂ। ਅਤੇ ਇਹ ਕਿਚਨ ਵਾਸਤੇ ਹੁੰਦੇ ਨੇ, ਨਾ ਇਹ ਫਟਣ ਨਾ ਇਹ ਇਕੱਠੇ ਹੋਣ। ਨੀਚੋਂ ਤਾਂ ਬਿਲਕੁਲ ਸਾਫ਼ ਹੋਣਗੇ, ਨੀਚੋਂ ਬਿਲਕੁਲ ਪਲੇਨ ਨੇ ਆ ਦੇਖੋ, ਪਰ ਉੱਪਰੋਂ ਜਿਹੜਾ ਟੈਕਸਚਰ ਹੈ ਇਹ ਦਾਣੇਦਾਰ ਹੋਊਗਾ, ਇੱਦਾਂ ਖੁਰਦਲਾ ਹੋਊਗਾ, ਦਾਣੇ ਦਾਣੇਦਾਰ ਹੋਊਗਾ। ਤੁਹਾਨੂੰ ਨੇੜੋਂ ਵੀ ਦਿਖਾ ਦਿੰਦੀ ਮੈਂ, ਇੱਦਾਂ ਦਾਣੇ ਦਾਣੇਦਾਰ ਟੈਕਸਚਰ ਹੋਊਗਾ ਇਹਦਾ। ਇਹ ਹੁੰਦੇ ਨੇ ਕਿਚਨ ਵਾਸਤੇ ਪ੍ਰੋਪਰ ਮੈਟ। ਜਿਹੜੇ ਇਕੱਠੇ ਹੋ ਜਾਂਦੇ ਨੇ ਉਹ ਨਹੀਂ ਹੁੰਦੇ ਹੈਗੇ, ਉਹ ਹੋਰ ਚੀਜ਼ ਹੁੰਦੀ ਹੋਊਗੀ। ਉਹ ਸਾਡੇ ਉਹ ਪਿੱਛੇ ਇੱਕ ਪੀਸ ਲੱਗਿਆ ਪਿਆ, ਸ਼ਾਇਦ ਉਹ ਉਹ ਹੁੰਦਾ ਹੋਊਗਾ। ਪਹਿਲਾਂ ਵਾਲੇ ਕਿਚਨ ਸੀਗਾ ਪੀਸ ਪ੍ਰਿੰਟਡ ਜੇ, ਉਹ ਸ਼ਾਇਦ ਤੁਸੀਂ ਉਹਦੀ ਗੱਲ ਕਰਦੇ ਹੋਵੋਗੇ। ਉਹ ਇਕੱਠੇ ਹੋ ਜਾਂਦੇ ਨੇ, ਉਹ ਨਹੀਂ ਕੰਮ ਦੇ ਹੁੰਦੇ। ਆਹ ਵਧੀਆ ਹੁੰਦੇ ਨੇ, ਚਾਹੇ ਇਹਨਾਂ ਨੂੰ ਵਾਸ਼ ਕਰ ਕਰ ਦੁਬਾਰੇ ਦੁਬਾਰੇ ਵਿਛਾਈ ਚਲੋ, ਸਾਲੋ ਸਾਲ ਨਹੀਂ ਇਹ ਫਟਦੇ ਹੈਗੇ। ਥੋੜ੍ਹਾ ਜਿਹਾ ਕੋਸਟਲੀ ਤਾਂ ਇਹ ਮਿਲਦੇ ਨੇਗੇ, ਪਰ ਇਹ ਫਟਦੇ ਨਹੀਂ ਹੈਗੇ ਸਾਲੋ ਸਾਲ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਚਲਾਈ ਚੱਲੋ, ਧੋਈ ਚੱਲੋ, ਵਿਛਾਈ ਚੱਲੋ, ਧੋਈ ਚੱਲੋ, ਵਿਛਾਈ ਚੱਲੋ, ਚਾਹੇ ਗਿੱਲਾ ਕੱਪੜਾ ਮਾਰੋ, ਚਾਹੇ ਪਾਣੀ ਨਾਲ ਧੋ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਯੂਜ਼ ਕਰੋ, ਪੂਰਾ ਵਧੀਆ ਹੰਢਦੇ ਨੇ ਇਹ ਚੀਜ਼। ਨਾ ਇਹ ਇਕੱਠੇ ਹੁੰਦੇ ਨੇ, ਇਕੱਠੇ ਬਿਲਕੁਲ ਨਹੀਂ ਹੁੰਦੇ। ਮੇਰੇ ਕੋਲ ਤਾਂ ਪੰਜ ਸਾਲ ਹੋ ਗਏ ਲੱਗਿਆ ਨੂੰ ਇਹਨਾਂ ਨੂੰ, ਨਾ ਇਹ ਫਟੇ ਨਾ ਇਹ ਕਦੇ ਇਕੱਠੇ ਹੁੰਦੇ ਨੇ, ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਇਹਨਾਂ ਨਾਲ।
ਸੋ ਖੁਰਦਲੇ ਹੁੰਦੇ, ਤੁਸੀਂ ਦੇਖ ਕੇ ਲਿਓ ਵੀ ਉੱਤੋਂ ਦਾਣੇਦਾਰ ਖੁਰਦਲੇ ਟੈਕਸਚਰ ਹੋਵੇ ਉਹਨਾਂ ਦਾ, ਉਹ ਵਧੀਆ ਕੰਮ ਕਰਦੇ ਨੇ। ਇੱਕ ਆਇਲ ਡਿਸਪੈਂਸਰ ਬਾਰੇ ਸਵਾਲ ਆਇਆ ਸੀ ਕਿ ਤੁਸੀਂ ਆਪਣਾ ਆਇਲ ਡਿਸਪੈਂਸਰ ਦਾ ਰਿਵਿਊ ਦਿਓ। ਰਿਵਿਊ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਬਹੁਤ ਵਧੀਆ ਡਿਸਪੈਂਸਰ ਆ। ਪੂਰਾ ਇੰਨਾ ਇਹਦਾ ਉੱਪਰੋਂ ਮੂੰਹ ਚੌੜਾ, ਪੂਰਾ ਜੱਗ ਵਾਂਗੂ ਹੈਗਾ ਇਹ। ਹੈਂਡਲ ਵੀ ਲੱਗਿਆ ਹੋਇਆ ਫੜਨ ਵਾਸਤੇ। ਕਈ ਵਾਰ ਆਪਾਂ ਇੱਦਾਂ ਫੜ ਲੈਂਦੇ ਹਾਂ, ਤੇਲ ਲੱਗ ਜਾਂਦਾ, ਹੱਥ 'ਚੋਂ ਸਲਿੱਪ ਹੋ ਜਾਂਦਾ। ਹੈਂਡਲ ਵੀ ਦਿੱਤਾ ਹੋਇਆ, ਪਕੜਨ ਨੂੰ ਵੀ ਈਜ਼ੀ ਹੈ ਅਤੇ ਇਹਦਾ ਮੂੰਹ ਵੀ ਪੂਰਾ ਖੁੱਲ੍ਹਾ, ਆਪਣਾ ਵਿੱਚ ਹੱਥ ਚਲਾ ਜਾਂਦਾ, ਆਪਾਂ ਸਫਾਈ ਵਧੀਆ ਕਰ ਸਕਦੇ ਹਾਂ। ਅਤੇ ਉੱਪਰੋਂ ਇਹਦਾ ਕਵਰ ਢੱਕਣ ਦਿੱਤਾ ਹੋਇਆ, ਦੇਖੋ ਢੱਕਣ ਵੀ ਹੈਗਾ। ਅਤੇ ਜਿਹੜੀ ਇਹਦੀ ਨੋਜ਼ਲ ਹੈ, ਜੇ ਇਹ 'ਚੋਂ ਤੇਲ ਆਲੇ ਦੁਆਲੇ ਡੁੱਲੂਗਾ ਤਾਂ ਇਹ ਢੱਕਣ ਥੋੜ੍ਹਾ ਜਿਹਾ ਐਂ ਟੇਢਾ ਦਿੱਤਾ ਹੋਇਆ ਹੈਗਾ, ਤਾਂ ਤੇਲ ਉਹਦੇ ਵਿੱਚ ਆਟੋਮੈਟਿਕਲੀ ਵਿੱਚ ਗਿਰੂਗਾ ਜਾ ਕੇ। ਇਹ ਇਸ ਤਰ੍ਹਾਂ ਦੀ ਸ਼ੇਪ ਬਣੀ ਹੋਈ ਇਹਦੀ। ਬਾਕੀ ਇਹਨੂੰ ਸਾਫ਼ ਕਰਨਾ ਬਹੁਤ ਹੀ ਜ਼ਿਆਦਾ ਈਜ਼ੀ ਹੈ ਅਤੇ ਤੁਸੀਂ ਬਿਲਕੁਲ ਟੈਨਸ਼ਨ ਫਰੀ ਹੋ ਕੇ ਇਹਨੂੰ ਖਰੀਦ ਸਕਦੇ ਹੋ। ਅਤੇ ਇਹ ਹੈਗਾ ਜੇ ਪੀ ਬ੍ਰੈਂਡ ਦਾ, ਅਤੇ ਤੁਹਾਨੂੰ ਇੱਥੇ ਦਿਖ ਰਿਹਾ ਹੋਊਗਾ, ਦੇਖੋ ਜੇ ਪੀ ਪਲੱਸ, ਆਹ ਵਾਲੀ ਬ੍ਰੈਂਡ ਹੈ ਇਹਦੀ, ਕੰਪਨੀ ਇਹਦੀ ਆਹ ਜੇ ਪੀ ਪਲੱਸ ਦਾ ਇਹ ਹੈਗਾ। ਅਤੇ ਇਹਦੇ ਮੈਜ਼ਰਮੈਂਟ ਵੀ ਦਿੱਤੇ ਹੋਏ ਨੇ, ਜੇ ਤੁਸੀਂ ਕੋਈ ਆਇਲ ਮੈਜ਼ਰ ਕਰਨਾ, ਮੈਜ਼ਰਮੈਂਟਸ ਵੀ ਦਿੱਤੀਆਂ ਹੋਈਆਂ ਨੇ ਇਹਦੇ ਉੱਪਰ ਮੈਂਸ਼ਨ ਨੇ ਸਾਰੇ ਮੈਜ਼ਰਮੈਂਟ। ਐਮ ਐਲ 'ਚ ਪੰਜ ਸੌ ਐਮ ਐਲ ਦੇ ਇਹਦੀ ਕਪੈਸਿਟੀ ਹੈ, ਪਰ ਮੈਨੂੰ ਪੰਜ ਸੌ ਐਮ ਐਲ ਤੋਂ ਜ਼ਿਆਦਾ ਹੀ ਲੱਗਦਾ। ਸੋ ਇਹ ਬਹੁਤ ਵਧੀਆ ਕੱਚ ਦਾ ਹੈਗਾ, ਕਲੀਨ ਕਰਨਾ ਬਹੁਤ ਈਜ਼ੀ ਨਹੀਂ ਹੈਗਾ, ਤੇਲ ਚਿਪਕਿਆ ਰਹੂ, ਕਿਸ ਤਰ੍ਹਾਂ ਸਮੈਲ ਨਹੀਂ ਆਉਂਦੀ। ਅਤੇ ਬਾਕੀ ਢੱਕਣ ਨੂੰ ਵੀ ਕਲੀਨ ਕਰਨਾ ਵੀ ਈਜ਼ੀ ਹੈ, ਕੋਈ ਇਹੋ ਜਿਹਾ ਜੀ ਬਰੀਕੀ ਕੰਮ, ਬਰੀਕੀ ਚੀਜ਼ ਨਹੀਂ ਕੁਛ ਵੀ ਹੈਗੀ ਵੀ ਸਾਫ਼ ਕਰਨਾ ਔਖਾ। ਢੱਕਣ ਵੀ ਸਾਫ਼ ਕਰਨਾ ਬੜੇ ਈਜ਼ੀ ਹੈ ਇਹਦਾ, ਅਤੇ ਸਾਫ਼ ਵੀ ਅੱਛੀ ਤਰ੍ਹਾਂ ਹੋ ਜਾਂਦਾ, ਪਕੜਨਾ ਵੀ ਈਜ਼ੀ ਹੈ ਅਤੇ ਲਾਈਟ weight ਵੀ ਹੈਗਾ, ਭਾਰੀ ਜਿਹਾ ਕੱਚ ਨਹੀਂ ਹੈਗਾ, ਬੜਾ ਲਾਈਟ weight ਹੈ। ਟਾਈਮ ਹੋ ਰਿਹਾ ਛੇ ਪੈਂਤੀ ਦਾ ਅਤੇ ਮੈਂ ਤਾਂ ਅੱਜ ਥੋੜ੍ਹੀ ਹੀ ਵਾਕ ਕੀਤੀ, ਕਿਉਂਕਿ ਅਸੀਂ ਨਾ ਸ਼ਾਮ ਜਿਹੇ ਨੂੰ ਬਾਜ਼ਾਰ 'ਚ ਲੱਗੇ, ਕੋਈ ਕੰਮ ਸੀ ਬਹੁਤ ਜ਼ਰੂਰੀ। ਕੰਮ ਸਾਰਾ ਅੱਧੇ ਘੰਟੇ ਦਾ ਸੀ, ਪਰ ਸਾਨੂੰ ਜਾਣ ਆਉਣ 'ਚ ਡੇਢ ਘੰਟਾ ਲੱਗ ਗਿਆ, ਅਤੇ ਕਿਉਂਕਿ ਰਸਤਾ ਪੈ ਜਾਂਦਾ, ਕਾਫੀ ਵਾਟ ਪੈ ਜਾਂਦੀ ਹੈ ਸਾਨੂੰ ਸ਼ਹਿਰ ਜਾਂਦੇ ਜਾਂਦੇ, ਫਿਰ ਵੀ ਟਾਈਮ ਲੱਗ ਜਾਂਦਾ। ਕੰਮ ਅੱਧੇ ਘੰਟੇ ਦਾ ਹੀ ਸੀਗਾ ਅਤੇ ਦਾਲ ਸਬਜ਼ੀ ਮੇਰੇ ਕੋਲ ਪਈ ਸੀ ਸ਼ਾਮ ਦੀ, ਤੋਂ ਮੈਂ ਕੁਛ ਕਰਿਆ ਨਹੀਂ ਅਤੇ ਆ ਕੇ ਮੈਂ ਫਟਾਫਟ ਕੱਪੜੇ ਚੇਂਜ ਕਰਕੇ ਮੈਂ ਕਿਹਾ ਵੋਕ ਕਰ ਲਾਂ, ਵੋਕ ਨਹੀਂ ਮੇਰੀ ਮਿਸ ਹੋਣੀ ਚਾਹੀਦੀ। ਬਸ ਮੈਨੂੰ ਜੇ ਮੈਂ ਵੋਕ ਕਰ ਲਾਂ ਫਿਰ ਤਾਂ ਮੇਰਾ ਮਨ ਠੀਕ ਰਹਿੰਦਾ, ਜੇ ਵੋਕ ਨਾ ਕਰਾਂ ਫਿਰ ਮੈਨੂੰ ਐਂ ਲੱਗਦਾ ਕੁਛ ਮਿਸਿੰਗ ਜਾਂ ਕੁਛ ਮੈਂ ਕਰਿਆ ਨਹੀਂ, ਕੰਮ ਮੇਰਾ ਜ਼ਰੂਰੀ ਕੰਮ ਰਹਿ ਗਿਆ, ਮਨ 'ਚ ਅੰਦਰੋਂ ਐਂ ਜਿਹੇ ਲੱਗੀ ਜਾਣਾ ਹੁੰਦਾ। ਅਤੇ ਵੋਕ ਮੈਂ ਕਰ ਲਈ, ਕਰੀਬ ਸਿਰਫ ਵੀਹ ਮਿੰਟ ਜਾਂ ਛੇ ਤੇਰਾਂ 'ਤੇ ਮੈਂ ਵੋਕ ਕਰਨ ਲੱਗੀ ਸੀ, ਛੇ ਪੈਂਤੀ ਹੋ ਗਏ ਹੁਣ। ਪਰ ਵੀਹ ਮਿੰਟ ਵੋਕ ਕਰਕੇ ਨਾ ਮਨ ਨੂੰ ਸਕੂਨ ਮਿਲ ਗਿਆ ਕਿ ਆਪਣਾ ਆਪਾਂ ਆਪਣੀ ਪਸੰਦ ਦਾ ਕੰਮ ਕਰ ਲਿਆ ਹੈ ਨਾ, ਜੋ ਆਪਾਂ ਨੂੰ ਅੱਛਾ ਲੱਗਦਾ ਆਪਾਂ ਉਹ ਕੰਮ ਕਰ ਚੁੱਕੇ ਹਾਂ, ਹੋ ਗਿਆ, ਸਕੂਨ ਬਹੁਤ ਮਿਲਦਾ ਫਿਰ। ਹੁਣ ਮੈਂ ਚੱਲਦੀ ਹਾਂ ਅੰਦਰ, ਅੰਦਰ ਜਾ ਕੇ ਜੋਤ ਧੂਫ ਕਰਦੀ ਹਾਂ, ਪਾਣੀ ਦਾ ਗਲਾਸ ਪੀਂਦੇ ਹਾਂ, ਦਾਲ ਸਬਜ਼ੀ ਕੱਢ ਕੇ ਗਰਮ ਕਰਦੇ ਹਾਂ, ਆਟਾ ਕੱਢ ਕੇ ਰੱਖਾ ਫਰਿੱਜ 'ਚੋਂ, ਆਟਾ ਵੀ ਪਿਆ, ਦਾਲ ਸਬਜ਼ੀ ਵੀ ਪਈ, ਦਾਲ ਸਬਜ਼ੀ ਦੀ ਕੋਈ ਟੈਨਸ਼ਨ ਨਹੀਂ। ਅਤੇ ਸਵੇਰ ਵਾਸਤੇ ਚਨੇ ਵਗੈਰਾ ਭਿਉਂਦੇ ਹਾਂ, ਚੱਲਦੇ ਹਾਂ ਅੰਦਰ, ਖਾਣ ਪੀਣ ਦੀ ਕਰਦੇ ਹਾਂ ਤਿਆਰੀ। ਅਤੇ ਹੁਣ ਸੀ ਰਾਤ ਦਾ ਡਿਨਰ ਤੋਂ ਬਾਅਦ ਦਾ ਟਾਈਮ, ਅਤੇ ਅੱਜ ਦਵਿੰਦਰ ਕਹਿੰਦੇ ਮੈਨੂੰ ਮੇਰਾ ਤਾਂ ਨਾ ਕੁਛ ਮਿੱਠਾ ਖਾਣ ਨੂੰ ਜੀਅ ਕਰ ਰਿਹਾ, ਮੈਨੂੰ ਤਾਂ ਮਿੱਠੇ ਦੀ ਬਹੁਤ ਜ਼ਿਆਦਾ ਕਰੇਵਿੰਗ ਹੋ ਰਹੀ ਹੈ, ਮੈਂ ਕਿਵੇਂ ਕਰਾਂ। ਇਹ ਨਾ ਮਿੱਠੇ ਦੇ ਬਹੁਤ ਸ਼ੌਕੀਨ ਨੇ, ਪਰ ਹੁਣ ਕਈ ਦਿਨਾਂ ਤੋਂ ਲਗਭਗ ਇੱਕ ਮਹੀਨਾ ਹੋ ਗਿਆ ਅਤੇ ਮਿੱਠਾ ਇਹਨਾਂ ਨੇ ਕੁਛ ਨਹੀਂ ਖਾਧਾ ਚਾਹ ਤੋਂ ਬਿਨਾਂ, ਬਸ ਚਾਹ 'ਚ ਵੀ ਬਹੁਤ ਹਲਕਾ ਮਿੱਠਾ, ਉਦੋਂ ਬਿਨਾਂ ਚਾਹ ਤੋਂ ਬਿਨਾਂ ਕੁਛ ਮਿੱਠੀ ਚੀਜ਼ ਨਹੀਂ ਇਹਨਾਂ ਨੇ ਖਾਧੀ। ਚਾਹ ਨਾਲ ਬਿਸਕੁਟ ਜ਼ਰੂਰ ਖਾਂਦੇ ਨੇ, ਉਹ ਵੀ ਦੋ ਤਿੰਨ ਕੀ ਬਸ।
ਤੇ ਮਿੱਠੇ ਦੀ ਇਹਨਾਂ ਨੂੰ ਬਹੁਤ ਕਰੇਵਿੰਗ ਹੋ ਰਹੀ ਸੀ ਅੱਜ, ਤੇ ਮੈਨੂੰ ਕਹਿੰਦੇ ਕੁਛ ਨਾ ਕੁਛ ਮੈਨੂੰ ਬਣਾ ਕੇ ਦੇ, ਜਾਂ ਸੂਜੀ ਦਾ ਪ੍ਰਸ਼ਾਦ ਬਣਾ ਦੇ। ਤੇ ਇਹਨਾਂ ਲਈ ਮੈਂ ਬਣਾ ਰਹੀ ਸੂਜੀ ਦਾ ਪ੍ਰਸ਼ਾਦ। ਬਹੁਤ ਥੋੜ੍ਹੀ ਸੂਜੀ ਲਈ ਆ ਮੈਂ, ਬਹੁਤ ਥੋੜ੍ਹੀ, ਐਂ ਕਹਿ ਲਓ ਕੜਛੀ ਮਸਾਂ ਹੋਊਗੀ ਸੂਜੀ ਦੀ। ਫਿਰ ਮੈਂ ਜੇ ਜ਼ਿਆਦਾ ਬਣਾਉਂਗੀ ਕੱਲ੍ਹ ਨੂੰ ਫਿਰ ਡਬਲ ਡਬਲ ਸ਼ਿਫਟ ਆਪਾਂ ਫੇਰ ਲਾ ਜਾਂਗੇ, ਫੇਰ ਖਾ ਜਾਂਗੇ। ਇਸ ਕਰਕੇ ਮੈਂ ਕਿਹਾ ਚੀਜ਼ ਥੋੜ੍ਹੀ ਬਣਾਓ ਜਿਹੜੀ ਹੁਣੀ ਖਤਮ ਹੋ ਜੇ, ਫਰਿੱਜ ਵਿੱਚ ਟਿਕੇ ਹੀ ਨਾ, ਕੱਲ੍ਹ ਨੂੰ ਖਾਣ ਦਾ ਮੌਕਾ ਹੀ ਨਾ ਮਿਲੇ। ਬਸ ਇੱਕ ਵਾਰ ਖਾਓ ਅਤੇ ਚੀਜ਼ ਖਤਮ, ਹੈ ਨਾ, ਨਹੀਂ ਫਿਰ ਉਹ ਦੁਬਾਰਾ ਦੁਬਾਰਾ ਖਾਈ ਜਾਂਦੇ। ਅਨਹੈਲਦੀ ਨਹੀਂ ਆਪਾਂ ਕਹਾਂਗੇ, ਘਰ ਦੇ ਦੇਸੀ ਘਿਓ ਦਾ ਪ੍ਰਸ਼ਾਦ ਕੋਈ ਅਨਹੈਲਦੀ ਨਹੀਂ ਹੁੰਦਾ, ਪਰ ਇੱਕ ਰਾਤ ਦਾ ਟਾਈਮ ਹੈ, ਥੋੜ੍ਹਾ ਹੈਵੀ ਹੋ ਜਾਂਦਾ। ਬਾਕੀ ਕਿਉਂਕਿ ਉਹ 'ਚ ਵੀ ਕੈਲਰੀਜ਼ ਬਹੁਤ ਹੋ ਜਾਂਦੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਇਹ ਦੇਖਣਾ ਪੈਂਦਾ ਵੀ ਟਾਈਮ ਵੀ ਦੇਖੋ ਚੀਜ਼ ਖਾਣ ਦਾ, ਚੀਜ਼ ਦੀ ਕੁਆਂਟਿਟੀ ਵੀ ਦੇਖੋ ਆਪਾਂ ਕਿੰਨੀ ਖਾ ਰਹੇ ਹਾਂ, ਕਿਸ ਵੇਲੇ ਖਾ ਰਹੇ ਹਾਂ ਨਾ, ਐਂ ਥੋੜ੍ਹਾ ਹੋ ਜਾਂਦਾ। ਪਰ ਫਿਰ ਥੋੜ੍ਹਾ ਜਿਹਾ ਪ੍ਰਸ਼ਾਦ ਮੈਂ ਬਣਾ ਤਾ ਸੀ ਇਹਨਾਂ ਵਾਸਤੇ। ਸੂਜੀ ਨੂੰ ਭੁੰਨ ਕੇ ਬਸ ਇਹਦੇ ਵਿੱਚ ਚੀਨੀ ਪਾ ਦਾਂਗੇ, ਪਾਣੀ ਪਾ ਦਾਂਗੇ ਅਤੇ ਪ੍ਰਸ਼ ਪ੍ਰਸ਼ਾਦ ਬਣਾਉਣਾ ਬਹੁਤ ਈਜ਼ੀ, ਕੋਈ ਟਾਈਮ ਨਹੀਂ ਲੱਗਦਾ। ਪਰ ਮੈਂ ਨਾ ਇੱਥੇ ਬਣਾਉਂਦੀ ਬਣਾਉਂਦੀ ਇਹ ਸੋਚ ਰਹੀ ਸੀ, ਜੇ ਅਸੀਂ ਸ਼ਹਿਰ 'ਚ ਰਹਿ ਰਹੇ ਹੁੰਦੇ ਫਿਰ ਮੈਂ ਵੀ ਇਹਨਾਂ ਨੂੰ ਕਹਿਣਾ ਤੁਸੀਂ ਬਾ ਬਾਹਰੋਂ ਕੁਛ ਜਾ ਕੇ ਖਾ ਲਓ। ਇਹਨਾਂ ਨੂੰ ਮੈਂ ਹੁਣ ਅਸੀਂ ਬਾਹਰੋਂ ਚਲੋ ਮੈਂ ਕੁਛ ਨਾ ਕੁਛ ਮਿੱਠਾ ਲੈ ਆਉਣਾ, ਕੁਛ ਖਾ ਆਉਣਾ, ਹੈ ਨਾ। ਪਰ ਪਿੰਡ 'ਚ ਰਹਿਣ ਦਾ ਫਾਇਦਾ ਇਹ ਵੀ ਹੈ, ਬਾਹਰੋਂ ਪੈਸੇ ਲੱਗਣ ਤੋਂ ਵੀ ਬਚ ਗਏ ਅਤੇ ਆਪਾਂ ਬਾਹਰਲੀ ਚੀਜ਼ ਖਾਣ ਤੋਂ ਵੀ ਬਚ ਗਏ। ਬਾਹਰਲੀ ਚੀਜ਼ ਨਾਲੋਂ ਤਾਂ ਘਰ ਦਾ ਬਣਿਆ ਹੋਇਆ ਪ੍ਰਸ਼ਾਦ ਕਿਤੇ ਹੈਲਦੀ ਹੈ। ਨਹੀਂ ਬਾਹਰੋਂ ਕੁਛ ਨਾ ਕੁਛ ਆਪਾਂ ਅਨਹੈਲਦੀ ਲਿਆ ਕੇ ਖਾਂਦੇ, ਕਿੰਨਾ ਮਿੱਠਾ ਖਾਂਦੇ। ਐਟਲੀਸਟ ਇਹ ਘਰ ਦਾ ਦੇਸੀ ਘਿਓ ਤਾਂ ਹੈਗਾ, ਆਪਾਂ ਆਪਣੇ ਹੱਥ ਨਾਲ ਤਾਂ ਬਣਾਇਆ। ਮੈਂ ਮੇਰੇ ਦਿਮਾਗ 'ਚ ਇਹ ਗੱਲ ਚੱਲ ਰਹੀ ਸੀ ਵੀ ਚਲੋ ਇਹ ਤਾਂ ਘਰ ਦੀ ਬਣੀ ਚੀਜ਼ ਤਾਂ ਕਿਤੇ ਬਿਹਤਰ ਹੈ। ਫਿਰ ਪ੍ਰਸ਼ਾਦ ਬਣ ਚੁੱਕਾ ਸੀ ਅਤੇ ਨਾਲ ਨਾਲ ਮੈਂ ਪ੍ਰਸ਼ਾਦ ਬਣਦੇ ਬਣਦੇ ਚਨੇ ਕੱਢ ਲਏ, ਚਨੇ ਭਿਉਂਗੀ ਸਵੇਰ ਵਾਸਤੇ ਕਾਲੇ ਚਨੇ, ਅਤੇ ਇੱਧਰ ਦਹੀਂ ਵਾਸਤੇ ਦੁੱਧ ਵੀ ਮੈਂ ਕੱਢ ਕੇ ਰੱਖਤਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।